ਸਤਿ ਸ੍ਰੀ ਅਕਾਲ ਜੀ, ਮੈਂ ਬਲ ਮਗਰਿੰਦਪੁਰਾ ਆਪ ਜੀ ਦੇ ਨਾਲ, ਜੋ ਕਿ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਚੱਲ ਰਿਹਾ ਹੈ ਹੀਰਾ ਮਹਿਲ। ਹੀਰਾ ਮਹਿਲ ਦੇ ਵਿੱਚ ਜੋ ਆਪਣੀ ਉਮਰ ਦੱਸ ਰਿਹਾ, 13 ਸਾਲ ਦੱਸ ਰਿਹਾ ਨੌਜਵਾਨ ਅਭੇ ਪ੍ਰਤਾਪ, ਜੋ ਕਿ ਉੱਥੋਂ ਦਾ, ਜਿਸ ਦੀ ਦਸਤਾਰਬੰਦੀ ਹੋਈ ਹੈ, ਤੇ ਉਸ ਦਾ ਸਿਆਸਤ ਦੇ ਨਾਲ ਬਹੁਤ ਵੱਡਾ ਇਸ ਵਿੱਚ ਹੱਥ ਹੈ ਉਸ ਦੀ ਦਸਤਾਰਬੰਦੀ ਦੇ ਵਿੱਚ। ਜਾਂ ਤੁਸੀਂ ਪਿਛਲੇ ਦਿਨੀਂ ਵੇਖਿਆ ਹੋਵੇਗਾ ਕਿ ਸਭ ਤੋਂ ਪਹਿਲਾਂ ਸਿਆਸਤ ਦੇ ਨਾਲ ਇਸ ਦਾ ਕਿਵੇਂ ਜੁੜਦਾ ਹੈ ਤਾਲਮੇਲ, ਉਹ ਤੁਹਾਨੂੰ ਦੱਸਦਾ। ਪਿਛਲੇ ਦਿਨੀਂ ਜੋ ਕਿ ਡੇਰਾ ਮੁਖੀ ਗੁਰਵਿੰਦਰ ਬਾਬਾ ਜੋ ਕਿ ਗਏ ਸੀ ਢਿੱਲੋਂ, ਜੋ ਕਿ ਉੱਥੋਂ ਮਜੀਠੀਏ ਨੂੰ ਜੇਲ੍ਹ 'ਚ ਮਿਲ ਕੇ ਆਏ ਤੇ ਉਸ ਤੋਂ ਬਾਅਦ ਉਸ ਦੀ ਜ਼ਮਾਨਤ ਹੋ ਗਈ। ਗੁਰਵਿੰਦਰ ਢਿੱਲੋਂ ਦੀਆਂ ਤੁਸੀਂ ਬੀਜੇਪੀ ਦੇ ਲੀਡਰਾਂ ਨਾਲ ਫੋਟੋਆਂ, ਵੀਡੀਓ ਵੇਖੀਆਂ ਹੋਣਗੀਆਂ। ਉਸ ਦੇ ਨਾਲ ਬੀਜੇਪੀ ਦਾ ਲਿੰਕ ਜੁੜਦੇ ਹੋਏ ਢਿੱਲੋਂ ਦੇ ਤੇ ਢਿੱਲੋਂ ਦੇ ਮਜੀਠੀਏ ਬਾਰੇ ਬਿਆਨ ਦੇਣਾ ਕਿ ਉਹਦੇ ਨਾਲ ਸਾਡਾ ਦੋਸਤੀ ਵਾਲਾ ਰਿਸ਼ਤਾ ਹੈ, ਉਹ ਬੇਕਸੂਰ ਹੈ। ਇਹ ਉਸ ਤੋਂ ਬਾਅਦ ਉਸ ਦੀ ਜ਼ਮਾਨਤ ਹੋਣੀ, ਫਿਰ ਉਸ ਤੋਂ ਬਾਅਦ ਉਹ ਜੋ ਕਿ 1 ਫਰਵਰੀ ਨੂੰ ਦਸਤਾਰਬੰਦੀ ਹੋਈ ਉਸ ਨਾਭਾ ਰਿਆਸਤ ਦੀ, ਤੇ ਨਾਭਾ ਰਿਆਸਤ ਦੇ ਵਿੱਚ ਸਭ ਤੋਂ ਪਹਿਲਾਂ ਜੋ ਕਿ ਤੁਸੀਂ ਦੇਖਿਆ ਗੁਰਵਿੰਦਰ ਸਿੰਘ ਢਿੱਲੋਂ, ਜੋ ਕਿ ਰਾਧਾ ਸੁਆਮੀਆਂ ਡੇਰੇ ਦੇ ਮੁਖੀ ਨੇ, ਉਹ ਉੱਥੇ ਪਹੁੰਚੇ, ਉਹਨਾਂ ਦਾ ਲਿੰਕ ਜੁੜਦਾ ਹੋਇਆ ਨਜ਼ਰ ਆਇਆ। ਉਸ ਤੋਂ ਬਾਅਦ ਜੋ ਕਿ ਪਿਛਲੇ ਦਿਨੀਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਹੋਈ, ਉਸ ਦੇ ਵਿੱਚ ਪੱਤਰਕਾਰ ਨੇ ਉਸ ਨੂੰ ਸਵਾਲ ਪੁੱਛਿਆ ਕਿ ਤੁਸੀਂ ਸਿਆਸੀ ਲੀਡਰਾਂ ਵਿੱਚੋਂ ਕਿਸ ਨੂੰ ਜ਼ਿਆਦਾ ਪਸੰਦ ਕਰਦੇ ਹੋ, ਕਿਸ ਪਾਰਟੀ ਨੂੰ ਪਸੰਦ ਕਰਦੇ ਹੋ? ਤਾਂ ਉਸਨੇ ਕਿਹਾ ਕਿ ਅਕਾਲੀ ਦਲ। ਅਕਾਲੀ ਦਲ ਨੂੰ ਉਸਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਮੈਂ ਮਿਲਿਆ ਇੱਕ ਦੋ ਵਾਰ, ਉਸ ਤੋਂ ਬਾਅਦ ਕਿਤੇ ਨਿੱਜੀ ਕਿਤੇ ਪ੍ਰੋਗਰਾਮ ਸੀ, ਉੱਥੇ ਮਿਲਿਆ। ਇਸ ਦੇ ਨਾਲ ਹੀ ਉਹਨੇ ਕਿਹਾ ਕਿ ਅਕਾਲੀ ਦਲ ਮੇਰਾ ਪਸੰਦੀਦਾ ਹੈ। ਤੇ ਉਹ ਇਹਨਾਂ ਚੀਜ਼ਾਂ ਨੂੰ ਵੇਖਦਿਆਂ ਕਿ ਪਤਾ ਲੱਗਦਾ ਕਿ ਸਿਆਸਤ ਦਾ ਨਾਭਾ ਰਿਆਸਤ ਦੇ ਵਿੱਚ ਕਿੰਨਾ ਕੁ ਤਾਲਮੇਲ ਹੈ, ਕਿੰਨਾ ਕੁ ਉਸ ਦਾ ਮੇਲ ਜੋਲ ਹੈ, ਕਿਉਂਕਿ ਗੁਰਵਿੰਦਰ ਸਿੰਘ ਢਿੱਲੋਂ ਦਾ ਬੀਜੇਪੀ ਦੇ ਨਾਲ ਫੋਟੋਆਂ ਵਾਇਰਲ ਹੋਣਾ, ਉਸ ਤੋਂ ਬਾਅਦ ਉਹਨਾਂ ਦਾ ਮਜੀਠੀਏ ਨੂੰ ਮਿਲਣਾ, ਮਜੀਠੀਏ ਤੋਂ ਬਾਅਦ ਉਸ ਦਾ ਬਿਆਨ ਆਉਣਾ ਕਿ ਮੈਂ ਅਕਾਲੀ ਦਲ ਨੂੰ ਪਸੰਦ ਕਰਦਾ, ਸੁਖਬੀਰ ਬਾਦਲ ਨੂੰ ਪਸੰਦ ਕਰਦਾ। ਇਸ ਦੇ ਵਿੱਚ ਤੁਸੀਂ ਕੀ ਇਸ ਬਾਰੇ ਸੋਚਦੇ ਹੋ? ਮੇਰਾ ਜੋ ਵਿਚਾਰ ਹੈ ਕਿ ਇਸ ਦਾ ਸਿਆਸਤ ਦੇ ਨਾਲ ਕੋਈ ਨਾ ਕੋਈ ਤਾਂ ਸੰਬੰਧ ਹੈ। ਤੁਸੀਂ ਕੀ ਇਸ ਬਾਰੇ ਸੋਚਦੇ ਹੋ? ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ।